ਸੋ ਨਿਹਾਲ। ਹੁਣ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੰਗਤਾਂ ਨੂੰ ਸੰਬੋਧਨ ਕਰਨਗੇ। ਸਰਬੱਤ ਮਾਈ ਭਾਈ ਦੇ ਚਰਨਾਂ 'ਚ ਬੇਨਤੀ ਹੈ ਕਿ ਉਹਨਾਂ ਦੇ ਬੜੇ ਪਿਆਰ ਨਾਲ ਵਿਚਾਰ ਸਰਵਣ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਦੀਨਾਨਗਰ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਲੈਕਸ਼ਨ ਬਾਕੀ ਇਲੈਕਸ਼ਨਾਂ ਨਾਲੋਂ ਬੜਾ ਫਰਕ ਹੈ। ਐਤਕੀਂ ਪਹਿਲੀ ਵਾਰ ਤੁਹਾਡੀ ਆਪਣੀ ਪਾਰਟੀ, ਖੇਤਰੀ ਪਾਰਟੀ ਇਕੱਲੇ ਲੜ ਰਹੀ ਹੈ। ਅਕਾਲੀ ਦਲ ਬਾਕੀ ਸਿਆਸੀ ਪਾਰਟੀਆਂ ਵਾਂਗੂ ਨਹੀਂ, ਇੱਕ ਸੋਚ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਜਦੋਂ ਬਣੀ ਸੀ ਅਕਾਲੀ ਦਲ, ਉਦੋਂ ਗੁਰੂ ਘਰਾਂ ਦੀ ਰੱਖਿਆ ਵਾਸਤੇ ਬਣੀ ਸੀ। ਉਹਦੇ ਬਾਅਦ ਕਿਤੇ ਵੀ ਕੋਈ ਜ਼ੁਲਮ ਹੁੰਦਾ, ਉਹਦੀ ਲੜਾਈ ਲੜਦੀ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਯੋਗਦਾਨ ਅਕਾਲੀ ਦਲ ਦੀ ਲੀਡਰਸ਼ਿਪ ਨੇ ਪਾਇਆ। ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਉਦੋਂ ਮਹਾਤਮਾ ਗਾਂਧੀ ਜੀ ਨੇ ਚਿੱਠੀ ਲਿਖੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਕਿ ਤੁਸੀਂ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਗਏ ਹੋ। ਆਜ਼ਾਦੀ ਦੇ ਬਾਅਦ ਵੀ ਜੇ ਕੋਈ ਕਿਸਾਨ ਦੀ ਸਮੱਸਿਆ ਆਉਂਦੀ, ਮੋਰਚੇ ਲਾਉਂਦੇ। ਜੇ ਪੰਜਾਬ ਨਾਲ ਧੱਕਾ ਹੁੰਦਾ, ਮੋਰਚੇ ਲਾਉਂਦੇ। ਜੇ ਖਾਲਸਾ ਪੰਥ ਨਾਲ ਧੱਕਾ ਹੁੰਦਾ, ਮੋਰਚੇ ਲਾਉਂਦੇ। ਤੇ ਗਰੀਬ ਦੀ ਲੜਾਈ, ਹਰ ਵਰਗ ਦੀ ਲੜਾਈ ਅਕਾਲੀ ਦਲ ਲੜਦਾ ਰਿਹਾ। ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ। ਅੱਜ ਜਿਹੜੀ ਹਾਲਾਤ ਮੈਂ ਦੇਸ਼ ਦੇਖ ਰਿਹਾ ਹਾਂ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਣ ਦੀ ਸਾਜ਼ਿਸ਼ ਜੋ ਬੀਜੇਪੀ ਕਰ ਰਹੀ ਹੈ, ਬਹੁਤ ਖਤਰਨਾਕ ਚੀਜ਼ ਕਰ ਰਹੀ ਹੈ। ਦੇਖੋ, ਆ ਦੇਸ਼ ਸਾਰਿਆਂ ਦਾ, ਭਾਵੇਂ ਇੱਕ ਪਰਸੈਂਟ ਆਬਾਦੀ ਹੈ, ਭਾਵੇਂ ਦੋ ਪਰਸੈਂਟ ਆਬਾਦੀ ਹੈ, ਭਾਵੇਂ ਪੰਜ ਪਰਸੈਂਟ ਆਬਾਦੀ ਹੈ, ਭਾਵੇਂ ਸੱਤਰ ਪਰਸੈਂਟ ਆਬਾਦੀ ਹੈ, ਆ ਦੇਸ਼ ਸਾਰਿਆਂ ਦਾ ਹੈ।
ਬੀਜੇਪੀ ਦੀ ਸੋਚ ਹੈ ਕਿ ਇੱਕ ਧਰਮ ਦੇ ਖਿਲਾਫ ਇੰਨਾ ਬੋਲੋ ਕਿ ਇੱਕ ਧਰਮ ਇਕੱਠਾ ਹੋ ਜੇ। ਪੋਲਰਾਈਜੇਸ਼ਨ ਦੀ ਪੋਲਿਟਿਕਸ ਅੱਜ ਚੱਲ ਰਹੀ ਹੈ। ਮੈਂ ਹੈਰਾਨ ਰਹਿ ਗਿਆ ਜਦੋਂ ਪ੍ਰਧਾਨ ਮੰਤਰੀ ਦੇ ਬਿਆਨ ਮੈਂ ਸੁਣੇ ਪਿੱਛੇ ਜੇ ਕਿ ਕਿ ਜੇ ਬੀਜੇਪੀ ਨੂੰ ਵੋਟਾਂ ਨਾ ਪਾਈਆਂ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਇਹ ਤੋਂ ਮਾੜੇ ਬਿਆਨ ਕੈਸੇ ਕਿਵੇਂ ਹੋ ਸਕਦੇ ਆ? ਸੱਤਰ ਸਾਲ ਤੱਕ ਕਿਸੇ ਨੇ ਖੋਹੇ ਨਹੀਂ ਤੇ ਹੁਣ ਕਿਵੇਂ ਹੋ ਜਾਣਗੇ? ਤੇ ਪਰਸੋਂ ਚੌਥੇ ਮੈਂ ਯੂਪੀ ਦਾ ਇਲੈਕਸ਼ਨ ਸੀ, ਪ੍ਰਧਾਨ ਮੰਤਰੀ ਕਹਿਣ ਲੱਗੇ ਜੇ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਘਰ ਦੀਆਂ ਪਾਣੀ ਵਾਲੀਆਂ ਟੂਟੀਆਂ ਖੋਹ ਕੇ ਲੈ ਜਾਣਗੇ। ਹੁਣ ਪਾਣੀ ਦੀ ਟੂਟੀਆਂ ਇਸ ਲੈਵਲ ਤੇ ਪ੍ਰਧਾਨ ਮੰਤਰੀ ਆ ਗਏ, ਇਹਦਾ ਮਤਲਬ ਕੀ ਹੈ? ਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਿਹੜੇ ਚਾਰ ਸੌ ਕਹਿ ਰਹੇ ਸੀ, ਮੈਨੂੰ ਲੱਗਦਾ ਦੋ ਸੌ ਤੋਂ ਵੀ ਥੱਲੇ ਜਾਣ ਲੱਗੇ ਆ। ਨਾਲ ਗੁਆਂਢ ਹਰਿਆਣਾ, ਜਿੱਥੋਂ ਦਸ ਤੇ ਦਸ ਆਏ ਸੀ, ਅੱਜ ਮੈਨੂੰ ਲੱਗਦਾ ਇੱਕ ਦੋ ਹੀ ਮਸਾਂ ਆਉਣਗੀਆਂ। ਦਿੱਲੀ 'ਚ ਵੀ ਪਿੱਛੇ ਚਲੇ ਗਏ ਆ। ਪੰਜਾਬ ਤੱਕ ਕਿਹੜਾ ਮਿਲਣਾ ਸੀ? ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਤੁਸੀਂ ਦੇਖੋ ਆ ਜਿਹੜਾ ਇਲੈਕਸ਼ਨ, ਇੱਕ ਪਾਸੇ ਪੰਜਾਬ ਹੈ, ਪੰਜਾਬੀ ਹੈ, ਕਿਸਾਨ ਹੈ, ਗਰੀਬ ਹੈ, ਖਾਲਸਾ ਪੰਥ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਹੈ। ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਖੇਤਰੀ ਪਾਰਟੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਜਿਉਣਾ ਮਰਨਾ ਪੰਜਾਬ ਖਾਤਰ ਹੈ, ਇੱਥੋਂ ਦੀ ਤਰੱਕੀ ਖਾਤਰ ਹੈ, ਇੱਥੋਂ ਦੀ ਗਰੀਬ ਕਿਸਾਨ ਮਜ਼ਦੂਰ ਦੀ ਰੱਖਿਆ ਖਾਤਰ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਜਦੋਂ ਆਉਂਦੀਆਂ, ਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਜੇ ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖੋ, ਬਾਈ ਤੇਈ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਚੀਫ ਮਿਨਿਸਟਰ ਰਹੇ। ਪੰਦਰਾਂ ਸਾਲ ਅਤਵਾਦ ਦਾ ਸਮਾਂ ਸੀ ਜਦੋਂ ਗਵਰਨਰੀ ਰਾਜ ਸੀ, ਤੇ ਬਾਕੀ ਕਾਂਗਰਸ ਤੇ ਹੁਣ ਝਾੜੂ ਵਾਲੀ ਦਿੱਲੀ ਵਾਲੀ ਪਾਰਟੀ ਦਾ। ਇੱਥੇ ਕਿਸਾਨ ਵੀਰ ਬੈਠੇ ਆ, ਕਿਸਾਨਾਂ ਵਾਸਤੇ ਜੇ ਕੀਤਾ ਤੇ ਕੱਲਾ ਅਕਾਲੀ ਦਲ ਨੇ ਕੀਤਾ ਹੈ। ਜਿਹੜੇ ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ, ਟੋਟਲ ਪੰਜਾਬ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ, ਬਾਦਲ ਸਾਹਿਬ ਨੇ ਦਿੱਤੇ ਹੈ।
ਉਹਨਾਂ ਟਿਊਬਲਾਂ ਵਿੱਚ ਉਹਨਾਂ ਟਿਊਬਲਾਂ ਵਿੱਚ ਬਿਜਲੀ ਮੁਫਤ ਦਿੱਤੀ। ਆ ਜਿੰਨੀਆਂ ਮੰਡੀਆਂ ਤੁਹਾਡੇ ਆਪਣੇ ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਨਹਿਰਾਂ ਬਣਾਉਣ ਵਾਲਾ ਅਕਾਲੀ ਦਲ, ਕੱਸੀਆਂ ਕੱਢਣ ਵਾਲਾ ਅਕਾਲੀ ਦਲ। ਐਮਐਸਪੀ ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ, ਉੱਨੀ ਸੌ ਛਿਆਹਠ ਵਿੱਚ ਮੋਰਚਾ ਲਾ ਕੇ ਸੈਂਟਰ ਤੋਂ ਐਮਐਸਪੀ ਦਿਵਾਉਣ ਵਾਲਾ ਅਕਾਲੀ ਦਲ। ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ। ਇੱਕ ਵੀ ਨਿਸ਼ਾਨੀ ਦਿੱਲੀ ਵਾਲੀਆਂ ਪਾਰਟੀਆਂ ਦੱਸ ਦਿਓ। ਰਾਜ ਉਹਨਾਂ ਨੇ ਵੀ ਕੀਤਾ ਹੈ, ਪਰ ਨਿਸ਼ਾਨੀ ਕੋਈ ਨਹੀਂ ਛੱਡ ਕੇ ਗਏ ਗਰੀਬ ਜਨਤਾ ਵਾਸਤੇ। ਜਦ ਬਾਦਲ ਸਾਹਿਬ ਆਉਂਦੇ, ਕੋਈ ਨਾ ਕੋਈ ਨਵੀਂ ਸਕੀਮ ਲੈ ਕੇ ਆਉਂਦੇ। ਆਟਾ ਦਾਲ ਸਕੀਮ ਬਾਦਲ ਸਾਹਿਬ ਦੀ ਸੀ, ਹਰ ਮਹੀਨੇ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨ ਮਿਲਦੀਆਂ ਸੀ, ਸਾਰੀਆਂ ਸਕੀਮਾਂ ਬਾਦਲ ਸਾਹਿਬ ਦੀਆਂ। ਦੋ ਸੌ ਯੂਨਿਟ ਬਿਜਲੀ ਦੇ ਮਾਫ ਵਾਲੀ ਸਕੀਮ ਬਾਦਲ ਸਾਹਿਬ ਦੀ। ਜਿਹੜੇ ਐਸਸੀ ਪਰਿਵਾਰ ਹੈ, ਐਸਸੀ ਪਰਿਵਾਰ ਨੂੰ ਬੱਚਿਆਂ ਨੂੰ ਪੜਾਉਣ ਵਾਲੀ ਸਕਾਲਰਸ਼ਿਪ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿਹੜੀ ਅੱਜ ਕੱਲ ਬੰਦ ਹੈ। ਤੇ ਫਿਰ ਇੱਕ ਨਿਸ਼ਾਨੀ ਦੱਸ ਦਿਓ ਜੇ ਦਿੱਲੀ ਵਾਲੀਆਂ ਪਾਰਟੀਆਂ ਨੈਸ਼ਨਲ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ, ਇੱਕ ਵੀ ਚੀਜ਼। ਅਸੀਂ ਤਾਂ ਵਰਲਡ ਕੱਪ ਕਬੱਡੀ ਵੀ ਕਰਾਉਂਦੇ ਹੁੰਦੇ ਸੀ, ਐ ਉਹ ਵੀ ਬੰਦ ਕਰਤਾ। ਪਿੰਡਾਂ ਵਿੱਚ ਜਿਮ ਤੇ ਨੌਜਵਾਨਾਂ ਨੂੰ ਜਿਮ ਤੇ ਖੇਡਾਂ ਦਾ ਸਮਾਨ ਦਿੰਦੇ ਸੀ, ਬੰਦ ਕਰਤਾ। ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਕੱਲੇ ਆ ਨਹੀਂ, ਤੁਸੀਂ ਪੰਜਾਬ ਦੇਖ ਲਓ, ਆ ਜਿਹੜੀ ਬਿਜਲੀ ਪਹਿਲੇ ਹੀ ਯਾਦ ਕਰੋ, ਬਾਦਲ ਸਾਹਿਬ ਦੀ ਸਰਕਾਰ ਤੋਂ ਪਹਿਲੇ ਦਸ ਦਸ ਘੰਟੇ ਦੇ ਕੱਟ ਲੱਗਦੇ ਸੀ। ਬਾਦਲ ਸਾਹਿਬ ਨੇ ਆ ਕੇ ਥਰਮਲ ਪਲਾਂਟ ਬਣਾਏ। ਆ ਥੀਨ ਡੈਮ ਵੀ ਬਾਦਲ ਸਾਹਿਬ ਨੇ ਬਣਾਇਆ, ਸ਼ਾਹਪੁਰ ਕੰਡੀ ਡੈਮ ਵੀ ਬਾਦਲ ਸਾਹਿਬ ਨੇ ਬਣਾਇਆ। ਇੱਕ ਡੈਮ ਜਾਂ ਇੱਕ ਥਰਮਲ ਪਲਾਂਟ ਦੱਸ ਦਿਓ ਜਿਹੜਾ ਕਾਂਗਰਸ ਦੀ ਦੇਣ ਹੋਏ। ਆ ਜਿਹੜੀਆਂ ਸੜਕਾਂ, ਪਹਿਲੇ ਤੁਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦੇ ਢੂਹੀ ਦੁਖਣ ਲੱਗ ਜਾਂਦੀ, ਇੰਨੇ ਟੋਏ ਹੁੰਦੇ ਸੀ। ਤੇ ਅੱਜ ਦੇਖੋ ਸੜਕਾਂ, ਚਾਰ ਤੇ ਛੇ ਲੇਨ ਦੀਆਂ ਸੜਕਾਂ। ਅੱਜ ਤੁਸੀਂ ਪਠਾਨਕੋਟ ਤੋਂ ਬਠਿੰਡਾ ਜਾਣਾ ਹੋਏ, ਪਤਾ ਹੀ ਨਹੀਂ ਲੱਗਦਾ ਕਦੋਂ ਬਠਿੰਡੇ ਪਹੁੰਚ ਜਾਂਦੇ ਹੋ। ਆ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ, ਏਅਰਪੋਰਟ ਲਿਆਉਣ ਵਾਲਾ ਅਕਾਲੀ ਦਲ। ਇੱਕ ਨਿਸ਼ਾਨੀ ਤਾਂ ਹੋ ਸਕਦੀ ਹੈ ਇਹਨਾਂ ਦੀ, ਉਹ ਵੀ ਨਹੀਂ ਕੋਈ ਦੱਸ ਸਕਦਾ ਇੱਕ ਚੀਜ਼। ਕਿਉਂ? ਕਿਉਂਕਿ ਸਾਡੇ ਵਾਸਤੇ ਪੰਜਾਬ ਹੈ, ਸਾਡੇ ਵਾਸਤੇ ਆ ਘਰ ਹੈ। ਇੱਕ ਇੱਕ ਚੀਜ਼ ਜਦੋਂ ਅਸੀਂ ਬਣਾਉਣੇ ਆ, ਜੋ ਸਰਕਾਰ ਆਉਂਦੀ ਹੈ, ਆਹ ਸਮਝ ਕੇ ਬਣਾਉਣੇ ਆ ਕਿ ਆਪਣੇ ਘਰ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਈਏ। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਆ ਆਉਂਦੀਆਂ, ਲੁੱਟ ਖੋਹ ਕਰਦੀਆਂ। ਦਸ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਘਰੋਂ ਨਹੀਂ ਨਿਕਲਿਆ।
ਆ ਹੁਣ ਝਾੜੂ ਵਾਲੇ ਆ, ਸ਼ਰਾਬੀ ਮੁੱਖ ਮੰਤਰੀ ਆ ਗਿਆ, ਤੇ ਮੈਂ ਤਾਂ ਹੈਰਾਨ ਹੈ, ਮੈਂ ਹੈਰਾਨ ਹੈ ਆਪਣੇ ਪੰਜਾਬੀਆਂ ਤੇ। ਕੰਧਾਂ ਤੇ ਲਿਖਤਾ ਮੌਕਾ ਝਾੜੂ ਨੂੰ ਦੇ ਦਿਓ। ਬੰਦਾ ਤਾਂ ਦੇਖਿਆ ਨਹੀਂ ਵੋਟ ਕਿਹਨੂੰ ਪਾ ਰਹੇ ਆ, ਕੱਲਾ ਝਾੜੂ ਦੇਖਿਆ ਤੇ ਘਰ ਝਾੜੂ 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 ਕਰ ਕਰਕੇ ਬਾਨਵੇਂ ਸੀਟਾਂ। ਆ ਦੇਖੋ ਤਿੰਨ ਸਾਲ ਚ ਕੀ ਕੀਤਾ। ਅੱਜ ਨਸ਼ਾ ਘਰ ਘਰ ਹੈ। ਕਿਉਂ ਨਸ਼ਾ ਘਰ ਘਰ ਹੈ? ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਹੈ, ਮੈਨੂੰ ਪੁਲਿਸ ਵਾਲੇ ਦੱਸਦੇ ਸੀ, ਕਹਿੰਦੇ ਸਾਨੂੰ ਫੜ ਨਹੀਂ ਦਿੰਦੇ ਕਿਉਂਕਿ ਆ ਮਹੀਨਾ ਲੈਣ ਲੱਗ ਗਏ ਉਹਨਾਂ ਤੋਂ। ਕੋਈ ਦਸ ਲੱਖ ਰੁਪਏ ਮਹੀਨਾ ਲੈ ਰਿਹਾ, ਕੋਈ ਪੰਦਰਾਂ ਲੱਖ ਰੁਪਏ ਮਹੀਨਾ ਲੈ ਰਿਹਾ। ਗੈਂਗਸਟਰ ਰਾਜ ਕਰੀ ਜਾਂਦੇ ਆ। ਫਰੋਤੀਆਂ ਹਰ ਦੂਜੇ ਘਰ ਨੂੰ ਫਰੋਤੀਆਂ। ਮੈਂ ਲੁਧਿਆਣੇ ਗਿਆ, ਮੈਨੂੰ ਵਪਾਰੀ ਆਏ, ਕੋਈ ਕਹਿੰਦਾ ਮੈਂ ਵੀਹ ਲੱਖ ਦੇ ਕੇ ਆਇਆ, ਕੋਈ ਕਹਿੰਦਾ ਪੰਜਾਹ ਲੱਖ ਦੇ ਕੇ ਗਿਆ। ਤੇ ਪੁਲਿਸ ਵਾਲੇ ਕੋਲ ਜਾਂਦੇ ਆ ਤੇ ਪੁਲਿਸ ਕਹਿੰਦੀ ਹੈ ਤੁਸੀਂ ਆਪ ਹੀ ਉਹਨਾਂ ਨੂੰ ਨਿਪਟਾ ਲਓ। ਕੋਈ ਸਰਕਾਰ ਨਾਂ ਦੀ ਚੀਜ਼ ਹੈ? ਬਾਦਲ ਸਾਹਿਬ ਸੀ ਮੁੱਖ ਮੰਤਰੀ, ਮੈਨੂੰ ਲੱਗਦਾ ਕੋਈ ਪਿੰਡ ਨਹੀਂ, ਸ਼ਹਿਰ ਨਹੀਂ, ਮਹੱਲਾ ਨਹੀਂ ਜਿੱਥੇ ਬਾਦਲ ਸਾਹਿਬ ਆਪ ਆਏ ਹੋਣ। ਹੁਣ ਦੀਨਾਨਗਰ ਵਾਲਿਓ, ਤੁਸੀਂ ਸਭ ਤੋਂ ਕੋਨਾ ਪੰਜਾਬ ਦਾ ਦੀਨਾਨਗਰ ਹੈ, ਉਹ ਹੈ ਪਠਾਨਕੋਟ ਹੈ, ਸੁਜਾਨਪੁਰ ਹੈ, ਤੇ ਬਾਦਲ ਸਾਹਿਬ ਦਾ ਹਲਕਾ ਜਮਾ ਦੂਜੇ ਪਾਸੇ ਹੈ। ਕਿੰਨੀ ਵਾਰ ਤੁਹਾਡੇ ਕੋਲੇ ਆਈ ਸੰਗਤ ਦਰਸ਼ਨ ਕੀਤਾ? ਇੱਕ ਵਾਰ ਦੱਸ ਦਿਓ, ਦਸ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਮੁੱਖ ਮੰਤਰੀ, ਜੇ ਦੀਨਾਨਗਰ ਵੀ ਆਇਆ ਹੋਏ, ਤੁਹਾਡੇ ਇਹਨਾਂ ਪਿੰਡਾਂ 'ਚ ਵੀ ਆਇਆ ਹੋਏ, ਇੱਥੇ ਜੇ ਪੁਲ ਬਣਾਉਣੇ ਸੀ, ਇੱਥੇ ਕੋਈ ਡਿਵੈਲਪਮੈਂਟ ਕਰਾਉਣੀ ਸੀ, ਬਾਦਲ ਸਾਹਿਬ ਆਪ ਆਉਂਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੀਆਂ ਮੁਸ਼ਕਲਾਂ ਸੁਣਦੇ ਸੀ, ਉਹਨਾਂ ਮੁਸ਼ਕਲਾਂ ਨੂੰ ਹੱਲ ਕਰਦੇ ਸੀ। ਸਰਕਾਰ ਤੁਹਾਡੀ ਸੀ, ਤੁਹਾਡੇ ਵਰਕਰ, ਅਕਾਲੀ ਵਰਕਰ ਜਦੋਂ ਮਰਜ਼ੀ ਆ ਕੇ ਮਿਲ ਕੇ ਆਪਣੇ ਕੰਮ ਕਰਾ ਸਕਦੇ ਸੀ। ਪਰ ਆਪਾਂ ਆਪਣੇ ਆਪ ਹੀ ਆਪਣੇ ਤਰੱਕੀ ਰੋਕ ਲਈ। ਇਸ ਕਰਕੇ ਬੇਨਤੀ ਕਰਨ ਆਇਆ, ਹੁਣ ਬਚਾ ਲਓ ਪੰਜਾਬ, ਜਾਗੋ। ਨੁਕਸਾਨ ਕਿੰਨਾ ਵੱਡਾ ਕਰਤਾ ਇਹਨਾਂ ਨੇ, ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਆਪਾਂ ਕਰਤਾ, ਜਿਹਨੇ ਆਪਣੇ ਨੁਕਸਾਨ ਕਰਤਾ ਕਿ ਆਪਾਂ ਅਕਾਲੀ ਦਲ ਕਮਜ਼ੋਰ ਕਰਤਾ, ਤੇ ਅੱਜ ਉਹਦਾ ਉਹਦਾ ਨਤੀਜਾ ਕੀ ਹੋਇਆ? ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਉਹਨਾਂ ਨੇ ਹਰਿਆਣਾ ਅਲੱਗ ਕਰਤਾ, ਜਿਹੜਾ ਅੰਗਰੇਜ਼ ਨਹੀਂ ਕਰ ਸਕੇ ਇਹਨਾਂ ਨੇ ਕਰਤਾ, ਕਿਉਂਕਿ ਤੁਸੀਂ ਆਪਣੀ ਫੌਜ, ਆਪਣੀ ਪਾਰਟੀ ਕਮਜ਼ੋਰ ਕਰ ਦਿੱਤੀ।
ਅੱਜ ਸਿੱਖਾਂ ਤੇ ਹਮਲਾ, ਕੱਲ ਕ੍ਰਿਸਚਨ ਤੇ, ਕੱਲ ਪਰਸੋਂ ਕਿਸੇ ਹੋਰ ਤੇ। ਜਦੋਂ ਤੱਕ ਆਪਾਂ ਇੱਕ ਆਪਣੀ ਪਾਰਟੀ ਨੂੰ ਨਹੀਂ ਤਕੜਾ ਕਰਦੇ, ਇਹਨਾਂ ਪਾਰਟੀਆਂ ਨੇ ਕੋਈ ਨਾ ਕੋਈ ਆਪਣੀਆਂ ਹਮਲੇ ਕਰਦੇ ਹੀ ਰਹਿਣਾ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਅਕਾਲੀ ਦਲ ਦੀ ਸੋਚ ਵਰਗੀ ਸੋਚ ਦਿੱਲੀ ਵਾਲੀਆਂ ਪਾਰਟੀਆਂ ਨੂੰ ਚਾਹੀਦੀ ਹੈ। ਜਿਵੇਂ ਅਕਾਲੀ ਲੀਡਰਸ਼ਿਪ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਰਬੱਤ ਦੇ ਭਲੇ ਦੀ ਸੋਚਦੀ ਹੈ, ਉਹੀ ਸੋਚ ਪੰਜਾਬ ਨੂੰ ਉਹਨਾਂ ਨੇ ਬਚਾ ਕੇ ਰੱਖਿਆ। ਆ ਤਾਂ ਜੇ ਇਹ ਜਿਹੀਆਂ ਪਾਰਟੀਆਂ ਇੱਥੇ ਆ ਗਈਆਂ, ਇਹਨਾਂ ਨੇ ਇੱਥੇ ਲੜਾਉਣ ਲੱਗ ਜਾਣਾ, ਆਪਾਂ ਨੂੰ ਲੜਾ ਲੜਾ ਕੇ ਮਾਰ ਦੇਣਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਡਾਕਟਰ ਚੀਮਾ ਜੀ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ, ਮੈਂ ਕਿਹਾ ਸਹੀ ਮਾਇਨੇ ਤੇ ਤੁਹਾਨੂੰ ਚੰਗਾ ਵਕੀਲ ਮਿਲ ਗਿਆ। ਵਕੀਲ ਚੰਗਾ ਹੋਏ ਤੇ ਮਾੜੇ ਕੇਸ ਨੂੰ ਜਿਤਾ ਦਿੰਦਾ, ਵਕੀਲ ਮਾੜਾ ਹੋਏ ਚੰਗੇ ਕੇਸ ਨੂੰ ਹਰਾ ਦਿੰਦਾ। ਦੇਖੋ, ਚੀਮਾ ਸਾਹਿਬ ਦਾ ਸੰਬੰਧ ਸਾਡੇ ਨਾਲ ਇੱਕ ਪਰਿਵਾਰ ਵਾਂਗੂ ਹੈ। ਪਹਿਲੇ ਉੱਥੇ ਸੀ ਆਪਣੇ ਅਨੰਦਪੁਰ ਸਾਹਿਬ, ਰੋਪੜ, ਤੁਸੀਂ ਦੇਖੋ ਉੱਥੇ ਤਰੱਕੀ ਕਿੰਨੀ ਕਰਾਈ। ਇਹਨਾਂ ਦੇ ਮਨ, ਇਹਨਾਂ ਦੇ ਜਜ਼ਬਾ ਹੈ ਕੰਮ ਕਰਨ ਦਾ, ਤੇ ਅੱਜ ਹੈ ਗੁਰਦਾਸਪੁਰ ਦੇ ਹੀ ਆ। ਸਾਡਾ ਪੁਰਾਣਾ ਇਹਨਾਂ ਦਾ ਆਪਣਾ ਜੱਦੀ ਇਲਾਕਾ ਹੈ। ਅਸੀਂ ਤਾਂ ਡੈਪੂਟੇਸ਼ਨ ਤੇ ਲੈ ਕੇ ਗਏ ਸੀ, ਹੁਣ ਵਾਪਸ ਹੋਮ ਸਟੇਟ ਚਲੇ ਗਏ, ਆਪਣੇ ਹੋਮ ਡਿਸਟ੍ਰਿਕਟ ਚ ਆ ਗਏ। ਤੇ
ਡਾਕਟਰ ਦਲਜੀਤ ਸਿੰਘ
ਤੇ ਚਾਵਲਾ ਸਾਹਿਬ, ਚਾਵਲਾ ਸਾਹਿਬ ਬਹੁਤ ਮਿਹਨਤੀ ਹੈ, ਮੇਰੇ ਨਾਲ ਲਗਾਇਆ, ਮੈਂ ਹਰ ਦੂਜ ਮੇਰੇ ਨਾਲ ਰੋਜ਼ ਦੂਜੇ ਦਿਨ ਟੈਲੀਫੋਨ ਤੇ ਗੱਲ ਕਰਦੇ ਆ, ਕੋਈ ਜਿਹੜਾ ਕੰਮ ਕਰਦੇ ਮੈਂ ਡੇਲੀ ਮੈਨੂੰ ਭੇਜਦੇ ਹੁੰਦੇ ਆ। ਦੇਖੋ, ਇੱਕ ਵਧੀਆ ਟੀਮ ਮਿਲ ਗਈ ਆ ਤੁਹਾਨੂੰ, ਸਾਰੀ ਟੀਮ ਅਕਾਲੀ ਦਲ ਦੀ ਜ਼ਿਲ੍ਹੇ ਦੀ, ਵਾਲਾ ਸਾਹਿਬ ਸਾਰੇ ਇੱਥੇ ਜਿੰਨੇ ਬੈਠੇ ਆ, ਸਾਰੀ ਟੀਮ ਬੈਠੀ ਹੈ। ਆ ਇਲੈਕਸ਼ਨ ਤੁਹਾਡਾ ਹੈ, ਪੰਜਾਬ ਦਾ ਹੈ, ਪੰਜਾਬ ਦੀ ਤਰੱਕੀ ਦਾ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਦਾ ਹੈ। ਤੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰ ਲਓ ਤਾਂ ਬਚ ਜਾਓਗੇ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਤੇ ਦੂਜੀ ਗੱਲ ਮੈਂ ਦੱਸਣਾ ਚਾਹਣਾ, ਜਿਵੇਂ ਚੀਮਾ ਸਾਹਿਬ ਨੇ ਜ਼ਿਕਰ ਕੀਤਾ, ਪਹਿਲੀ ਜੂਨ ਭੁੱਲ ਨਹੀਂ ਸਕਦੇ ਆਪਾਂ, ਪਰ ਆਪਾਂ ਮੈਂ ਦੁੱਖ ਨਾਲ ਕਹਿਣਾ ਪੈਂਦਾ ਸਾਰੇ ਭੁੱਲੇ ਬੈਠੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਦੀ ਆ ਫੋਟੋ ਦੇਖੋ, ਪਹਿਲੀ ਜੂਨ ਇੰਦਰਾ ਗਾਂਧੀ ਨੇ, ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ। ਉਸ ਸਾਲ ਚੁਰਾਸੀ ਦੇ ਵਿੱਚ ਕਾਨਪੁਰ, ਨਾਗਪੁਰ, ਕਲਕੱਤੇ, ਜਿੱਥੇ ਵੀ ਉੱਥੇ ਸਿੱਖ ਭੈਣ ਭਰਾ ਦਿਖਦੇ ਸੀ, ਉਹਨੂੰ ਕਤਲ ਕਰ ਦਿੱਤਾ ਜਾਂਦਾ ਸੀ। ਅੱਜ ਤੱਕ ਇਨਸਾਫ ਨਹੀਂ ਮਿਲਿਆ। ਕੀ ਆਪਾਂ ਉਸ ਕਾਂਗਰਸ ਨੂੰ ਵੋਟ ਪਾ ਦਿੰਦੇ ਹਾਂ? ਸੁੱਖੀ ਰੰਧਾਵੇ ਦੇ ਪਿਤਾ ਨੇ ਵਧਾਈ ਦਿੱਤੀ ਇੰਦਰਾ ਗਾਂਧੀ ਨੂੰ, ਭੁੱਲ ਗਏ ਆਪਾਂ? ਉਹਨੂੰ ਐਮਪੀ ਬਣਾਤਾ, ਐਮਐਲਏ ਬਣਾਤਾ, ਮਿਨਿਸਟਰ ਬਣਾਤਾ। ਖਾਲਸਾ ਜੀ, ਹੋ ਕੀ ਗਿਆ ਤੁਹਾਡੇ ਖੂਨ ਨੂੰ? ਹੋ ਕੀ ਗਿਆ? ਚੁਰਾਸੀ ਦੇ ਬਾਅਦ ਤਿੰਨ ਵਾਰ ਸਰਕਾਰਾਂ ਤੁਸੀਂ ਕਾਂਗਰਸ ਦੀਆਂ ਬਣਾ ਦਿੱਤੀਆਂ। ਇਹ ਤੋਂ ਵੱਡਾ ਨੁਕਸਾਨ ਤੁਸੀਂ ਆਪਣਾ ਕੌਮ ਦਾ ਕਿਵੇਂ ਕਰ ਸਕਦੇ ਹੋ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ, ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਦੁਸ਼ਮਣ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ। ਇਸ ਕਰਕੇ ਆਓ, ਇਕੱਠੇ ਹੋ। ਸਾਰੇ ਧਰਮਾਂ ਦੇ ਲੋਕਾਂ ਨੂੰ ਹੱਥ ਬੇਨਤੀ ਕਰਦਾ ਹੈ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਅਕਾਲੀ ਦਲ ਪੰਜਾਬ ਦੇ ਹਰ ਵਰਗ ਨੂੰ ਰਿਪਰੈਜ਼ੈਂਟ ਕਰਨ ਵਾਲੇ ਹੈ। ਸਾਡੇ ਖੂਨ 'ਚ ਕੱਲਾ ਪੰਜਾਬ ਵਸਿਆ, ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ ਤੇ ਤੁਹਾਡੀ ਤਰੱਕੀ ਵਾਸਤੇ। ਜੇ ਵਾਪਸ ਤਰੱਕੀ ਚਾਹੁੰਦੇ ਹੋ, ਜੇ ਵਾਪਸ ਫਿਰ ਤੋਂ ਆਟਾ, ਦਾਲ, ਸ਼ਗਨ, ਪੈਨਸ਼ਨ, ਫਿਰ ਵਾਪਸ ਤੁਸੀਂ ਡਿਵੈਲਪਮੈਂਟ ਚਾਹੁੰਦੇ, ਇੱਥੇ ਬੜੇ ਪੁਲ ਬਣਾਉਣ ਦੀ ਲੋੜ ਹੈ, ਇੱਥੇ ਬਹੁਤ ਇੰਡਸਟਰੀ ਲਿਆਉਣ ਦੀ ਲੋੜ ਹੈ, ਨਾਲੇ ਥੀਨ ਡੈਮ ਨੂੰ ਡਿਵੈਲਪ ਕਰਨ ਦੀ ਲੋੜ ਹੈ। ਬਹੁਤ ਵੱਡਾ ਟੂਰਿਜ਼ਮ ਹੱਬ ਮੈਂ ਬਣਾਉਣ ਲੱਗਿਆ ਸੀ, ਸਾਰੀ ਜ਼ਮੀਨ ਵੀ ਕਰ ਲਈ ਸਾਰੀ, ਪਰ ਸਰਕਾਰ ਬਦਲ ਗਈ ਤੇ ਸਾਰੇ ਕੰਮ ਰੁਕ ਗਏ। ਜੇ ਉਹ ਬਣ ਜਾਂਦਾ, ਮੈਨੂੰ ਲੱਗਦਾ ਗੋਆ ਤੇ ਇੱਧਰ ਸਾਰੇ ਕਿਤੇ ਜਾਣਾ ਨਹੀਂ, ਇੱਥੇ ਹੀ ਐਡਾ ਵੱਡਾ ਸੈਂਟਰ ਤੁਹਾਡਾ ਬਣ ਜਾਣਾ। ਬਹੁਤ ਸੋਹਣੀ ਜਗ੍ਹਾ ਹੈ। ਅਸੀਂ ਸਾਰੀਆਂ ਕੰਪਨੀਆਂ ਇੱਥੇ ਆਉਣ ਨੂੰ ਤਿਆਰ ਹਾਂ। ਮਤਲਬ ਹਜ਼ਾਰਾਂ ਨੌਜਵਾਨਾਂ ਨੂੰ ਇੱਥੇ ਹੀ ਮਿਲ ਜਾਣੀ ਹੈ ਨੌਕਰੀ, ਤੇ ਜਿਸ ਦਿਨ ਸਰਕਾਰ ਆ ਗਈ, ਅਸੀਂ ਉਹ ਕੰਮ ਸ਼ੁਰੂ ਕਰਾ ਦਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।